ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਅੱਜ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਹੰਗਾਮੀ ਹਾਲਾਤਾਂ ਨੂੰ ਦੇਖਦਿਆਂ ਲੋਕਾਂ ਦੀ ਸਿਹਤ ਦੀ ਸੁਚੱਜੀ ਸੰਭਾਲ ਲਈ ਦੂਰ ਦੁਰਾਡੇ ਢਾਣੀਆਂ ਤੇ ਬੈਠੇ ਲੋਕਾਂ ਨੂੰ ਸਿਹਤ ਸੇਵਾਵਾਂ ਮੁਹੱਈਆ ਕਰਵਾਉਣ ਲਈ ਬੋਟ ਐਂਬੂਲੈਂਸ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਦੱਸਿਆ ਕਿ ਬੋਟ ਐਂਬੂਲੈਂਸ ਵਿੱਚ ਤਾਇਨਾਤ ਮੈਡੀਕਲ ਟੀਮਾਂ ਵੱਲੋਂ ਲੋਕਾਂ ਦੀ ਸਿਹਤ ਦੀ ਜਾਂਚ ਕਰਕੇ ਜ਼ਰੂਰੀ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ।
ਦੇਖੋ, ਮੇਰੇ ਨਾਲ ਸਾਡੇ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਸਾਡਾ ਨਾਂ ਦੋਨਾਂ ਦਾ ਇੱਕੋ ਹੀ ਹੈ ਜੀ, ਸੱਜਣ ਸਿੰਘ ਜੀ, ਔਰ ਮੇਰੇ ਨਾਲ ਸਾਰੇ ਆਪਣੇ ਸਿਵਲ ਸਰਜਨ, ਐਸਐਮਓ ਔਰ ਜ਼ਿਲ੍ਹਾ ਪ੍ਰਸ਼ਾਸਨ ਸਾਰਾ, ਡਿਪਟੀ ਕਮਿਸ਼ਨਰ, ਐਸਐਸਪੀ ਵੀ ਮੇਰੇ ਨਾਲ ਸੀਗੇ। ਕੱਲ ਅਸੀਂ ਪਹਿਲਾਂ ਕਪੂਰਥਲੇ ਤੋਂ ਸ਼ੁਰੂ ਕੀਤਾ। ਮੇਰਾ ਜਿਹੜਾ ਕੰਮ ਹੈ, ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਹੈ ਕਿ ਜਿਹੜੇ ਸਾਰੇ ਹਸਪਤਾਲਾਂ 'ਚ ਉਹਨਾਂ 'ਚ ਜਿਹੜਾ ਬੰਦੋਬਸਤ ਹੈ ਚੌਕ 'ਚ ਬੰਦ ਹੋਵੇ। ਬਿਲਕੁਲ ਸਾਡੇ ਕੋਲੇ ਡੈਂਗੀ ਦੇ ਵਾਰਡ ਵੀ ਤਿਆਰ ਹੈ, ਡਾਇਰੀਆ ਦੇ ਵਾਰਡ ਵੀ ਤਿਆਰ ਹੈ, ਸਾਡੇ ਕੋਲੇ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ, ਦਵਾਈਆਂ ਪੂਰੀਆਂ ਹੈਗੀਆਂ। ਆ ਸਾਡੇ ਕੋਲੇ ਇਹਦੇ ਵਿੱਚ ਵੀ ਬੋਟ ਦੇ ਵਿੱਚ ਅਸੀਂ ਸਾਰੀ ਦਵਾਈਆਂ ਲਾ ਕੇ ਇਕੱਲੇ ਇਕੱਲੇ ਘਰ ਗਏ ਸੀਗੇ। ਬੜਾ ਅੱਛਾ ਲੱਗਿਆ ਜੀ ਕਿ ਲੋਕ ਚੜ੍ਹਦੀ ਕਲਾ 'ਚ ਹੈ ਔਰ ਮੈਨੂੰ ਇੱਥੇ ਨਾ ਸ਼ਹਿਰ ਨਾਲੋਂ ਘੱਟ ਮੱਖੀ ਮੱਛਰ ਮੈਨੂੰ ਨਜ਼ਰ ਹੀ ਨਹੀਂ ਆਇਆ ਇੱਥੇ। ਇਹ ਕੁਦਰਤ ਦੀ ਮਿਹਰ ਹੈ ਜੀ, ਇਹ ਕੁਦਰਤ ਦੀ ਮਿਹਰ ਹੈ। ਲੇਕਿਨ ਹਾਂ, ਇੱਕ ਉਹ ਜਨਰੇਟਰ ਦੇ ਉੱਤੇ ਨਾਗ ਦੇਵਤਾ ਬੈਠਾ ਹੋਇਆ ਸੀ, ਸੋ ਥੋੜਾ ਜਿਹਾ ਚੁਕੰਨੇ ਰਹਿਣ ਦੀ ਲੋੜ ਆ। ਉਹ ਵੀ ਵਿਚਾਰਾ ਮੀਂਹ ਦਾ ਮਾਰਿਆ, ਉਹ ਵੀ ਹੜ੍ਹ ਦਾ ਮਾਰਿਆ ਹੋਇਆ ਸੀ। ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ। ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜੀ ਹੈ ਜੀ, ਪਿੱਛੇ ਸਾਡਾ ਬੇਸ ਹਸਪੀਟਲ ਹੈ, ਸਾਰੀਆਂ ਦਵਾਈਆਂ। ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ, ਗੁਰੂ ਦੀ ਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ, ਜਿੰਨੇ ਮਤਲਬ ਡਾਕਟਰ, ਸਟਾਫ, ਦਵਾਈਆਂ, ਸਾਰਾ ਪੂਰਾ ਸਟਾਕ ਹੈ ਸਾਡੇ ਕੋਲੇ। ਲਗਾਤਾਰ ਸਾਡੀਆਂ ਐਂਬੂਲੈਂਸ ਇੱਥੇ ਦੋ ਖੜੀਆਂ ਹੋਈਆਂ ਜੀ। ਇੱਥੇ ਵੀ ਅਸੀਂ ਇੱਕ ਬੇਸ ਕੈਂਪ ਬਣਾਇਆ ਜਿੱਥੇ ਦਵਾਈਆਂ ਸਾਡੀਆਂ ਸਟੋਰਡ ਹੈ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਇਸ ਤੋਂ ਸਿਵਾਏ ਜਿਹੜੇ ਮਵੇਸ਼ੀ ਆ, ਉਹਨਾਂ ਵਾਸਤੇ ਜਿਹੜਾ ਮਾਰਕਫੈਡ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ, ਤੇ ਇਹ ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ, ਉਹ ਸਾਰੇ ਫੀਲਡ ਦੇ ਵਿੱਚ ਆ। ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਟ ਭਰੀ ਖੜੀ ਆ, ਜਿਹੜੀ ਖਲ ਵੀ ਲੋਕਾਂ ਦੇ ਕੱਲੇ ਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ, ਕਿਉਂਕਿ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ। ਜੇ ਮੈਂ ਇਹਦੀ ਗੱਲ ਕਰਾਂ ਆਪਣੇ ਸਾਂਗਰਾ ਪਿੰਡ ਦੀ, ਮੈਂ ਨੰਬਰਦਾਰ ਦੇ, ਸਰਪੰਚ ਦੇ, ਹੋਰ ਮੈਂ ਘਰਾਂ ਵਿੱਚ ਜਾ ਕੇ ਆਇਆ ਜੀ। ਹੈਂ, ਕੁਲਦੀਪ ਸਿੰਘ ਜੀ ਨੰਬਰਦਾਰ, ਗੁਰਜੀਤ ਸਰਪੰਚ ਹੈ ਔਰ ਕੁਲਦੀਪ ਸਿੰਘ ਜੀ ਜਿਹੜੇ ਨੰਬਰਦਾਰ ਆਪਣੇ ਨਾਲ ਹੀ ਆ, ਹੁਣ ਇੱਥੇ ਸਾਡੇ ਨਾਲ ਹੀ ਆਏ ਆ ਉਹ, ਉਹਨਾਂ ਦੇ ਘਰੇ।
ਕੁਲਦੀਪ ਸਿੰਘ।
ਔਰ ਲੋਕਾਂ ਦੀ ਸ਼ਰਧਾ ਭਾਵ ਦੇਖੋ ਜੀ, ਡੇਰੇ 'ਚ ਬੈਠੇ ਹੋਏ ਆ, ਚਾਰੇ ਪਾਸੇ ਪਾਣੀ ਆ, ਫਸਲ ਮਰ ਗਈ ਆ। ਅਸੀਂ ਬਹੁਤ ਜ਼ੋਰ ਲਾ ਲਿਆ ਜੀ, ਅਸੀਂ ਤਾਂ ਦਵਾਈ ਦੇਣ ਆਏ ਆ, ਕਹਿੰਦੇ ਨਾ ਜੀ, ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ ਬਸ। ਮਤਲਬ ਜੋ ਲੋਕਾਂ ਦੇ ਵਿੱਚ, ਮੈਂ ਤਾਂ ਹੈਰਾਨ ਰਹਿ ਗਿਆ ਜੀ। ਬਾਕੀ ਸੰਗਤ ਵੀ ਬਹੁਤ ਸੇਵਾ ਕਰ ਰਹੀ ਆ, ਅਚਾਰ ਲੈ ਕੇ ਆ ਰਹੀ ਆ ਜੀ, ਮਵੇਸ਼ੀਆਂ ਵਾਸਤੇ ਚਾਰਾ ਲੈ ਕੇ ਆ ਰਹੀ ਆ। ਔਰ ਜਦੋਂ 88 ਦੇ ਹੜ੍ਹ ਆਏ ਸੀਗੇ, ਉਦੋਂ ਮੈਂ ਆਇਆ ਸੀਗਾ ਜੀ। ਮੈਂ ਇੱਕ ਡਾਕਟਰ ਸੀ, ਨਵਾਂ ਨਵਾਂ ਸਰਵਿਸ ਜੁਆਇਨ ਕੀਤੀ ਸੀ, 85 'ਚ ਮੇਰੀ ਸਰਵਿਸ ਸੀ। ਉਹ ਬਾਅਦ ਚ ਲੋਕਾਂ ਨੇ ਕਿਹਾ ਸਾਨੂੰ ਤਾਂ ਬੀਜ ਚਾਹੀਦਾ, ਫਿਰ ਅਸੀਂ ਦੁਬਾਰਾ ਟਰੱਕ ਭਰ ਕੇ ਲੈ ਕੇ ਆਏ ਜੀ, ਬੀਜਾਂ ਦੇ, ਅਨਾਜ ਦੇ, ਜੋ ਜੋ ਉਹਨਾਂ ਨੇ ਕਿਹਾ ਸੀ, ਕੱਪੜਾ ਲੱਤਾ। ਉਸ ਵੇਲੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤੇ ਇਹ ਦੁੱਖ ਦੀ ਘੜੀ ਹੈ ਜੀ। ਆਪਾਂ ਇਸ ਵੇਲੇ ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ ਆਪਾਂ ਨੂੰ ਸਾਰੀ ਬਾਕੀ ਸਾਰੇ ਬੰਧਨ ਤੋੜ ਕੇ ਇਸ ਵੇਲੇ ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਉਂਦੇ ਆ ਜਿਹੜੇ ਡੇਰਿਆਂ ਦੇ ਵਿੱਚ, ਜਿੱਥੇ ਚਾਰੋਂ ਪਾਸੇ ਪਾਣੀ ਆ ਔਰ ਡੇਰਿਆਂ ਸਾਡੇ ਲੋਕ ਫਸੇ ਹੋਏ ਆ, ਉਹਨਾਂ ਦੇ ਮਵੇਸ਼ੀ ਆ, ਉਹਨਾਂ ਦੀ ਰੋਜ਼ੀ ਰੋਟੀ ਬਾਰੇ। ਔਰ ਇਸ ਤੋਂ ਸਿਵਾਏ ਸਾਡੇ ਮੁੱਖ ਮੰਤਰੀ ਸਾਹਿਬ ਦੂਰ ਅੰਦੇਸ਼ੀ ਆ, ਉਹਨਾਂ ਨੇ ਕਿਹਾ ਵੀ ਆਪਾਂ ਡਾਕਟਰ ਸਾਹਿਬ ਤੁਸੀਂ ਜਾ ਕੇ ਸਾਰੇ ਮੰਤਰੀ ਨੂੰ ਕਿਹਾ ਵੀ ਜਾ ਕੇ ਰਿਪੋਰਟ ਲੈ ਕੇ ਆਓ, ਮੈਨੂੰ ਦੱਸੋ, ਇਹਦਾ ਫੌਰੀ ਮਦਦ ਦਿਓ ਔਰ ਇਹਦਾ ਲੌਂਗ ਟਰਮ ਹੱਲ ਕੀ ਹੈ ਇਹਦਾ, ਤਾਂ ਕਿ ਜਿਹੜਾ ਜਿਹੜਾ ਦਰਿਆ ਹੈ ਉਹਦੀ ਕਪੈਸਿਟੀ ਵਧਾਈ ਜਾਵੇ। ਉਹ ਕਿੱਦਾਂ ਵਧਾਈ ਜਾਵੇ, ਉਹ ਗੋਇਲ ਸਾਹਿਬ ਦਾ ਫੀਲਡ ਹੈ, ਉਹ ਕਰ ਰਹੇ ਆ ਜੀ, ਮੈਂ ਦਵਾਈਆਂ ਦਾ ਕਰ ਰਿਹਾ, ਕੋਈ ਮਵੇਸ਼ੀਆਂ ਦੀ ਖੁਰਾਕ ਦਾ ਕਰ ਰਿਹਾ। ਸੋ ਸਾਰੇ ਜਣੇ ਆਪਣੇ ਆਪਣੇ ਮਹਿਕਮੇ ਦੀ ਉਚੇਚੇ ਤੌਰ ਦੇ ਉੱਤੇ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜੇ।
ਸਰ, ਗਾਇਨੀ ਦੇ ਕਿੰਨੇ ਕੁ ਪੇਸ਼ੈਂਟਸ ਜਿਹੜੇ ਸੀ ਜਿਹੜੇ ਅੰਦਰ ਬਾਹਰ?
ਗਾਇਨੀ ਦਾ ਅਸੀਂ ਸਾਰਾ ਸਾਡੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਰਾ ਸਰਵੇ ਕਰ ਲਿਆ ਜੀ। ਇਹ ਹੈਗੀਆਂ 7-8 ਲੇਡੀਜ਼ ਹੈਗੀਆਂ, ਪਰ ਉਹਨਾਂ ਦਾ ਜਿਹੜਾ ਅਜੇ ਬੱਚਾ ਹੋਣਾ ਉਹਦੇ ਚ 1.5 ਮਹੀਨਾ ਪਿਆ। ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸੁਲਤਾਨਪੁਰ ਲੋਧੀ ਆ ਜਾਓ ਤੇ ਤੁਸੀਂ ਕਪੂਰਥਲੇ ਆ ਜਾਓ, ਅਸੀਂ ਲੰਗਰ ਪਾਣੀ ਵੀ ਛਕਾਵਾਂਗੇ, ਸਾਡਾ ਮਤਲਬ ਡਿਲੀਵਰੀ ਕਰਾ ਕੇ ਮਾਂ-ਬਾਪ ਬੱਚਾ ਦੋਨੇ ਤੰਦਰੁਸਤ ਹੋਣ, ਤੁਹਾਨੂੰ ਉੱਥੇ ਛੱਡ ਕੇ ਆਵਾਂਗੇ ਤੁਹਾਡੇ ਘਰੇ ਜੀ। ਇਹ ਸਾਡੇ ਐਮਰਜੈਂਸੀ ਅਜੇ ਕੋਈ ਜ਼ਿਆਦਾ ਨਹੀਂ, ਅਜੇ ਠੀਕ ਹੈ।
ਐਮਰਜੈਂਸੀ ਕਿੰਨੇ ਪੇਸ਼ੈਂਟ ਸੀ ਜਿਹੜੇ ਬਾਹਰ ਕੱਢੇ?
ਜਦੋਂ ਪਾਣੀ ਰਿਸੀਡ ਕਰੇਗਾ ਸ਼ਾਇਦ ਉਸ ਵੇਲੇ ਹੋਣਗੀਆਂ, ਇਸ ਵੇਲੇ ਕੋਈ ਜ਼ਿਆਦਾ ਲੋਕ ਬਿਮਾਰ ਨਹੀਂ। ਸਾਡੇ ਜਿਹੜਾ ਬੇਸ ਕੈਂਪ ਆ ਉੱਥੇ 50 ਕੁ ਮਰੀਜ਼ ਆ ਰਹੇ ਆ। ਇੱਥੇ ਸਾਡੀ ਐਂਬੂਲੈਂਸ ਖੜੀ ਹੈ, ਇੱਥੋਂ ਵੀ ਜਿਹੜਾ ਕੋਈ ਬੰਦਾ ਕੋਈ ਖਾਂਸੀ ਆ, ਕੋਈ ਸਿਰ ਦਰਦ ਹੈ, ਬੁਖਾਰ ਹੈ, ਆਮ ਬਿਮਾਰੀਆਂ ਦਾ ਇੱਥੇ ਅਸੀਂ ਦਵਾਈ ਸਾਰੀ ਦੇ ਰਹੇ ਹਾਂ ਇੱਥੋਂ ਵੀ।
ਕੁੱਲ ਕਿੰਨੇ ਡਾਕਟਰ, ਕਿੰਨੀਆਂ ਨਰਸਾਂ, ਕਿੰਨੇ ਸਰ ਸਟਾਫ ਲੱਗਾ?
ਇਹਦੇ ਵਿੱਚ ਸਾਡੀਆਂ ਜਿਹੜੀਆਂ ਤਿੰਨ ਤਰ੍ਹਾਂ ਦੀਆਂ ਹੈਗੀਆਂ ਜੀ, ਜਿਹੜੀਆਂ ਇੱਕ ਤਾਂ ਸਾਡੀ ਹੈਗੀ ਆ ਜਿਹੜੀ ਰੈਪਿਡ ਰਿਸਪੌਂਸ ਟੀਮ ਆ, ਜਿਸ ਤਰ੍ਹਾਂ ਸਾਨੂੰ ਕੁੜੀਆਂ ਮਿਲੀਆਂ NHM ਵਾਲੀਆਂ, ਨਰਸਸ ਤੇ ਦੂਜੇ, ਉਹਨਾਂ ਕੋਲੇ ਜਿਹੜੀ ਹੈਗੀ ਆ ਸਾਰੀਆਂ ਬੇਸਿਕ ਦਵਾਈਆਂ ਸਾਰੀਆਂ ਹੈਗੀਆਂ। ਇੱਕ ਜਿਹੜੀਆਂ ਡਾਕਟਰ ਵਾਲੀਆਂ ਟੀਮ ਆ, ਉਹ ਤਾਂ ਜਿਹੜੀਆਂ ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਮੈਂ ਗੱਲ ਕਰਦਾ ਵੀ ਇਸ ਵੇਲੇ 325 ਦੇ ਕਰੀਬ ਲੱਗੀਆਂ ਹੋਈਆਂ। ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ ਉਹ 425, 450 ਦੇ ਕਰੀਬ ਹੈ। ਤੇ ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰਿਨ ਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ORS ਹੈ, ਇਹ ਜਿਹੜਾ ਇਮੀਡੀਏਟਲੀ ਪੇਸ਼ੈਂਟ ਨੂੰ ਚਾਹੀਦਾ, ਜੇ ਬਾਈ ਚਾਂਸ ਟੱਟੀਆਂ ਉਲਟੀਆਂ ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ। ਉਹ ਅਸੀਂ ਸਾਰਾ ਇਹਨਾਂ ਨੂੰ ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ 'ਚ ਲੋਕਾਂ ਨੂੰ ਜਿਹੜੀ ਕੋਈ ਪੜ੍ਹੀ ਲਿਖੀ 10ਵੀਂ ਪਾਸ ਕੁੜੀ ਆ, ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾ ਦਿੱਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ। ਪੀਣ ਲਈ ਪਾਣੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪੀਓ, ਪਾਣੀ ਦੂਜਾ ਨਹੀਂ ਪੀਣਾ ਤੁਸੀਂ।
ਜੀ ਸਰ।
ਉਹਨਾਂ ਨੂੰ ਬੋਤਲਾਂ ਦਾ ਪਾਣੀ ਦੇ ਰਹੇ ਵੀ ਜਿੰਨਾ ਮਰਜ਼ੀ ਲੈ ਲਓ, ਲੇਕਿਨ ਪਾਣੀ ਬੋਤਲਾਂ ਦਾ ਪੀਓ ਜਿੰਨੀ ਦੇਰ ਹਫ਼ਤਾ 10 ਦਿਨ, ਜਿੰਨੀ ਦੇਰ ਸਾਰਾ ਠੀਕ ਨਹੀਂ ਹੋ ਜਾਂਦਾ, ਟੈਸਟ ਨਹੀਂ ਹੋ ਜਾਂਦਾ।
ਮੌਜੂਦਾ ਸਰ ਪੰਜਾਬ ਦੇ।
ਖੇਤਾਂ ਵਿੱਚ ਵਰਤੇ ਜਾਣ ਵਾਲੇ ਯੂਰੀਆ ਖਾਦ ਹਰਿਆਣਾ ਤੋਂ ਲਿਆ ਕੇ ਫਗਵਾੜਾ ਦੇ ਦੇਖ ਪਿੰਡ ਖਾਟੀ ਦੇ ਇੱਕ ਬੰਦ ਪਈ ਫੈਕਟਰੀ ਵਿੱਚ ਅਣਅਧਿਕਾਰਿਤ ਤੌਰ ਤੇ ਵਰਤੀ ਜਾ ਰਹੀ ਸੀ, ਜਿਸ ਦਾ ਪਰਦਾਫਾਸ਼ ਕਰਦਿਆਂ ਖੇਤੀਬਾੜੀ ਅਫਸਰ ਅਤੇ GST team ਨੇ ਬੰਦ ਪਈ ਫੈਕਟਰੀ ਵਿੱਚ ਛਾਪੇਮਾਰੀ ਕੀਤੀ ਤਾਂ ਮੌਕੇ ਤੋਂ 95 ਬੋਰੇ ਯੂਰੀਆ ਖਾਦ ਦੇ ਬਰਾਮਦ ਹੋਏ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਖੇਤੀਬਾੜੀ ਅਫਸਰ ਪਰਮਜੀਤ ਸਿੰਘ ਨੇ ਦੱਸਿਆ ਕਿ ਇਸ ਬੰਦ ਪਈ ਫੈਕਟਰੀ ਵਿੱਚ ਪਿਛਲੇ ਕਾਫੀ ਸਮੇਂ ਤੋਂ ਇਹ ਕੰਮ ਚੱਲ ਰਿਹਾ ਸੀ, ਜਦਕਿ ਫੈਕਟਰੀ ਦਾ ਮਾਲਿਕ ਹਰਿਆਣੇ ਦਾ ਦੱਸਿਆ ਜਾ ਰਿਹਾ ਹੈ।
ਪਰਮਜੀਤ ਸਿੰਘ, ਖੇਤੀਬਾੜੀ ਅਫਸਰ ਫਗਵਾੜਾ। ਤੇ ਅੱਜ ਜਿਹੜਾ ਹੈਗਾ ਆ ਇੱਥੇ ਖਾਟੀ ਪਿੰਡ ਦੇ ਵਿੱਚ ਫੈਕਟਰੀ ਇਹ ਕੋਈ ਰੇਸ਼ਨ ਵਗੈਰਾ ਬਣਾ ਰਹੀ ਹੈ, ਜਿਹੜੀ ਕਿ ਫੈਵੀਕੋਲ ਵਗੈਰਾ ਤੇ ਇੰਡਸਟਰੀ ਦੇ ਵਿੱਚ, ਮੈਡੀਕਲ ਇੰਡਸਟਰੀ ਦੇ ਵਿੱਚ ਵੀ ਇਹ ਜਿਹੜਾ ਰੇਸਿਨ ਯੂਜ਼ ਹੁੰਦਾ ਆ। ਉਹਦੇ ਵਿੱਚ ਇਹਨਾਂ ਨੇ ਜਿਹੜਾ ਯੂਰੀਆ ਆ ਉਹ ਕਮਰਸ਼ੀਅਲ ਯੂਜ਼ ਕਰਨਾ ਹੁੰਦਾ ਹੈ, ਲੇਕਿਨ ਇਹਨਾਂ ਇਹ ਜਿਹੜੇ ਯੂਰੀਆ ਆ, ਇਹ ਐਗਰੀਕਲਚਰ ਗ੍ਰੇਡ ਵਾਲਾ ਯੂਰੀਆ ਜਿਹੜਾ ਉਹ ਵਰਤ ਰਹੇ ਸੀਗੇ, ਜੋ ਕਿ ਇਲੀਗਲ ਹੈ। ਉਹ ਸਿਰਫ ਖੇਤੀਬਾੜੀ ਲਈ ਆਪਾਂ ਵਰਤ ਸਕਦੇ ਆ। ਤੇ ਉਹਦੀਆਂ ਜਿਹੜੀਆਂ ਹੈਗੀਆਂ ਆ ਉਹ ਇੱਥੇ 95 ਬੋਰੀਆਂ ਜਿਹੜੀਆਂ ਹੈਗੀਆਂ ਉਹ ਭਰੀਆਂ ਮਿਲੀਆਂ ਹਨ ਤੇ ਬਾਕੀ ਜਿਹੜੀਆਂ ਹੈਗੀਆਂ 135 ਦੇ ਕਰੀਬ ਜਿਹੜੀਆਂ ਹੈਗੀਆਂ ਖਾਲੀ ਬੋਰੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹਨ, ਜੋ ਕਿ ਸੀਜ਼ ਕਰ ਦਿੱਤੀਆਂ ਗਈਆਂ ਹਨ। ਇਹ ਜਿਹੜਾ ਹੈਗਾ ਆ ਆਮ ਰਸਤਾ ਹੈਗਾ ਆ ਤੇ ਇਹਦੇ ਤੇ ਅਕਸਰ ਸਾਡੇ ਵੀ ਜਿਹੜਾ ਹੈਗਾ ਆ ਮੁਲਾਜ਼ਮ ਨਿਕਲਦੇ ਆ, ਹੋਰ ਵੀ ਲੋਕ ਨਿਕਲਦੇ ਆ, ਲੇਕਿਨ ਇਹ ਜਿਹੜੀ ਹੈਗੀ ਸੀਲ ਸੀਗੀ, ਫੈਕਟਰੀ ਜਿਹੜੀ ਹੈ ਬੰਦ ਪਈ ਹੁੰਦੀ ਸੀਗੀ। ਇਹ ਇੱਕ ਪਤੇ ਰਾਤ ਬਰਾਤੇ ਜਿਹੜਾ ਹੈਗਾ ਆ ਕਿਤੇ ਇਹਨਾਂ ਵੱਲੋਂ ਚਲਾਇਆ ਜਾਂਦਾ ਸੀ, ਕਿਤੇ ਹਫਤੇ 'ਚ ਇੱਕ ਦਿਨ ਜਾਂ ਦੋ ਦਿਨ, ਇਸ ਤਰ੍ਹਾਂ ਦਾ ਕੋਈ ਜੋ ਇਹਨਾਂ ਨੇ ਦੱਸਣ ਤੇ ਆਇਆ ਆਸੇ ਪਾਸੇ ਤੋਂ ਵੀ ਇਹ ਚਲਾਇਆ ਜਾ ਰਿਹਾ ਸੀਗਾ।
ਬਾਈ ਇਹ ਆਇਆ ਸਾਹਮਣੇ ਆਇਆ ਫੈਕਟਰੀ ਦਾ ਜਿਹੜਾ ਮਾਲਕ ਉਹ
ਸਰ, ਫੈਕਟਰੀ ਮਾਲਕ ਕੌਣ ਹੈ ਜੀ? ਫੈਕਟਰੀ ਮਾਲਕ ਕੌਣ ਹੈ?
ਫੈਕਟਰੀ ਮਾਲਕ ਜਿਹੜਾ ਹੈਗਾ ਆ ਇਹਦਾ ਜਿਹੜਾ ਆ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਹੈਗਾ ਆ ਤੇ ਜੀਐਸਟੀ ਟੀਮ ਜਿਹੜੀ ਹੈਗੀ ਆ ਇੰਟੈਲੀਜੈਂਸ ਵਿੰਗ ਦੀ ਲੁਧਿਆਣੇ ਤੋਂ ਵੀ ਆਈ ਹੋਈ ਹੈ, ਜੋ ਕਿ ਇਹਨਾਂ ਦੇ ਜਿਹੜਾ ਪ੍ਰੋਡਕਟ ਅੱਗੇ ਬਣ ਕੇ ਜਾਂਦਾ ਰੇਸ਼ਨ ਵਗੈਰਾ, ਉਹ ਕਿੱਥੋਂ ਇਹਨਾਂ ਨੇ ਖਰੀਦਦੇ ਨੇ ਤੇ ਕਿੱਥੇ ਅੱਗੇ ਜਾਂਦਾ ਹੈਗਾ, ਉਹਨਾਂ ਬਾਰੇ ਜਿਹੜਾ ਹੈਗਾ ਆ ਇਹ ਇੱਥੇ ਕਾਰਵਾਈ ਚੱਲ ਰਹੀ ਆ ਹਜੇ।
ਕੌਣ ਹੈ?
ਤੇ ਜਿਹੜੀ ਖੇਤੀਬਾੜੀ ਮਹਿਕਮੇ ਦੀ ਸੀਲ ਵਗੈਰਾ ਅਸੀਂ ਉਹ ਜਿਹੜਾ ਯੂਰੀਆ ਹੈਗਾ ਕਰਕੇ ਤੇ FIR ਦੀ ਜਿਹੜੀ ਹੈਗੀ ਆ ਉਹ SHO ਸਦਰ ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਨੂੰ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਅਗਲੀ ਕਾਰਵਾਈ ਜਿਹੜੀ ਹੈਗੀ ਹੈ
ਮੌਕੇ ਤੇ ਕੋਈ ਅੰਦਰ ਤੁਹਾਨੂੰ ਮਿਲਿਆ ਫੈਕਟਰੀ ਦਾ ਮੈਨੇਜਰ ਜਾਂ ਕੋਈ ਹੋਰ ਕੁਛ?
ਅੰਦਰ ਉਹਨਾਂ ਦਾ ਸਟਾਫ ਹੈ, ਲੇਕਿਨ ਜਿਹੜਾ ਹੈਗਾ ਆ ਉਹਨਾਂ ਦੇ ਮਾਲਕ ਦੇ ਤੌਰ ਤੇ ਅੰਦਰ ਉਹ ਬੈਠੇ ਹੋਏ ਨੇ। ਉਹ GST ਨਾਲ ਜਿਹੜਾ ਹੈਗਾ ਸੰਬੰਧਿਤ ਉਹ ਚੱਲ ਰਿਹਾ ਮਾਮਲਾ।
ਬਾਈ ਹੁਣ ਤੱਕ।
ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਅਧੀਨ ਆਉਂਦੇ ਪਿੰਡ ਚਿਰਾਗ ਸ਼ਾਹਵਾਲਾ ਦੇ ਸਰਪੰਚ ਬਿਰਸਾ ਸਿੰਘ ਦੀ ਨਸ਼ਾ ਕਰਦੇ ਹੋਏ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਸਰਪੰਚ ਬਿਰਸਾ ਸਿੰਘ ਨਸ਼ਾ ਕਰਦਾ ਦਿਖਾਈ ਦੇ ਰਿਹਾ ਤੇ ਇਸ ਦੇ ਨਾਲ ਹੀ ਕੁਝ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਸਰਪੰਚ ਨੂੰ ਸੱਤਾਧਾਰੀ ਪਾਰਟੀ ਨਾਲ ਵੀ ਜੋੜਿਆ ਜਾ ਰਿਹਾ ਹੈ। ਇਸ ਵੀਡੀਓ ਨੂੰ ਲੈ ਕੇ ਧਰਮਕੋਟ ਵਿਧਾਨ ਸਭਾ ਦੇ ਡੀਐਸਪੀ ਰਮਨਦੀਪ ਸਿੰਘ ਨੇ ਪੁਸ਼ਟੀ ਕਰਦੇ ਹੋਏ ਦੱਸਿਆ ਕਿ ਇਹ ਵੀਡੀਓ 2 ਮਹੀਨੇ ਪੁਰਾਣੀ ਹੈ।
ਜੀ ਸਰ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਪਿੰਡ ਚਿਰਾਗ ਸ਼ਾਹ ਵਾਲਾ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਸੰਬੰਧ ਵਿੱਚ ਜਦੋਂ ਵੈਰੀਫਾਈ ਕੀਤਾ ਗਿਆ, ਇਹ ਸਰਪੰਚ ਵਿਰਸਾ ਸਿੰਘ ਦੀ ਵੀਡੀਓ ਆ। ਤੇ ਜਦੋਂ ਅਸੀਂ ਵੈਰੀਫਾਈ ਕਰਕੇ ਇਹਨਾਂ ਤੱਕ ਪਹੁੰਚੇ ਤੇ ਇਹਨਾਂ ਨੂੰ ਪੁੱਛਗਿੱਛ ਕੀਤੀ ਤੇ ਇਹਨਾਂ ਦੱਸਿਆ ਕਿ ਇਹ ਵੀਡੀਓ 2 ਕੁ ਮਹੀਨੇ ਪੁਰਾਣੀ ਆ। ਤੇ ਉਸ ਸੰਬੰਧ ਵਿੱਚ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਨਸ਼ਾ ਕਰਦੇ ਹੋ, ਇਹਨਾਂ ਦੱਸਿਆ ਕਿ ਹਾਂਜੀ, ਮੈਂ ਨਸ਼ਾ ਕਰਦਾ ਤੇ ਮੈਂ ਜਿਹੜਾ ਨਸ਼ਾ ਛੱਡਣਾ ਚਾਹੁੰਦਾ। ਉਹਨਾਂ ਨੂੰ ਉੱਥੋਂ ਲਿਆ ਕੇ ਅੱਜ ਅਸੀਂ ਇਹਨਾਂ ਨੂੰ ਜਿਹੜਾ ਨਸ਼ਾ ਛੁਡਾਊ ਕੇਂਦਰ ਜਨੇਰ ਵਿੱਚ ਦਾਖਲ ਕਰਾਇਆ ਗਿਆ।
ਜ਼ਿਲ੍ਹਾ ਮੋਗਾ ਦੇ ਪਿੰਡ ਰੋਲੀ ਵਿੱਚ ਅੱਜ ਮੁਟਿਆਰਾਂ ਵੱਲੋਂ ਤੀਆਂ ਦਾ ਤਿਉਹਾਰ ਬੜੇ ਹੀ ਹੌਸਲੇ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਤੀਆਂ ਦੇ ਆਖਰੀ ਦਿਨ ਸਰਪੰਚ ਸਵਰਨਜੀਤ ਕੌਰ ਤੇ ਸਮੂਹ ਗ੍ਰਾਮ ਪੰਚਾਇਤ ਨੇ ਰਸਮੀ ਤੌਰ ਤੇ ਸ਼ੁਰੂਆਤ ਕਰਵਾਈ। ਪਿੰਡ ਦੇ ਪਾਰਕ ਵਿੱਚ ਇਕੱਠੀਆਂ ਹੋਈਆਂ ਕੁੜੀਆਂ ਅਤੇ ਔਰਤਾਂ ਨੇ ਰੰਗ ਬਰੰਗੇ ਪੰਜਾਬੀ ਵਸਤਰ ਪਹਿਨ ਕੇ ਖੂਬ ਰੌਣਕਾਂ ਵੀ ਲਗਾਈਆਂ।
ਕੋਟ ਪੰਜਾਬ ਦੇ ਵਾਸੀਆਂ ਨੂੰ ਇਹ ਗੱਲ ਕਹਿ ਰਹੇ ਹਾਂ ਕਿ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਇਹਨਾਂ ਪੰਗਾ ਕੰਮਾਂ ਦੇ ਵਿੱਚ ਅੱਗੇ ਆਉਣ ਦੀ ਬਹੁਤ ਜ਼ਰੂਰਤ ਕਰਨ, ਨਾਲੇ ਪੜ੍ਹਾਈ ਜੋ ਕਰਨ, ਵੱਧ ਤੋਂ ਵੱਧ ਅੱਗੇ ਕਦਮ ਵਧਾਉਣ ਆਪਦੇ, ਤਾਂ ਜੋ ਸਾਡੇ ਪਿੰਡ ਦਾ ਅਤੇ ਸਾਰੇ ਉੱਚੇ ਪੱਧਰ 'ਤੇ ਨਾਂ ਦਾ ਰੋਸ਼ਨ ਹੋ ਜਾਵੇ।
ਜ਼ਿਆਦਾਤਰ ਬੱਚਿਆਂ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਜਿਹੜਾ ਮਾਰਿਆ ਜਾਂਦਾ ਜਾਂ ਉਹਨਾਂ ਨੂੰ ਦਰਕਾਰਿਆ ਜਾਂਦਾ। ਜਦੋਂ ਧੀਆਂ ਜਨਮ ਲੈਂਦੀਆਂ, ਘਰ 'ਚ ਸੋਗ ਪਾਇਆ ਜਾਂਦਾ ਵੀ ਅੱਜ ਧੀ ਪੈਦਾ ਹੋ ਗਈ। ਕੀ ਸੁਨੇਹਾ ਦਿਓਗੇ, ਕਿਸ ਤਰ੍ਹਾਂ ਹੁਣ?
ਇਹ ਸਭ ਤੋਂ ਵੱਡੀ ਬੁਰਾਈ ਆਪਣੇ ਪੰਜਾਬ ਦੀ ਇਹੀ, ਦੇਸ਼ ਦੀ, ਕਿਉਂਕਿ ਧੀਆਂ ਨੂੰ ਲੋਕ ਮਾਣ ਨਹੀਂ ਦੇ ਰਹੇ। ਇਸ ਕਰਕੇ ਇਹ ਕੰਮ ਗਲਤ ਹੋ ਰਿਹਾ ਵਾ। ਇਸ ਧੀਆਂ ਨੂੰ ਬਰਾਬਰ ਦਾ ਦਰਜਾ ਦੇਣਾ ਜ਼ਰੂਰੀ ਆਪਾਂ ਨੂੰ, ਕਿਉਂਕਿ ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੈਗੀਆਂ, ਉਹ ਅੱਜ ਕੱਲ੍ਹ ਪੁੱਤਾਂ ਤੋਂ ਅੱਗੇ ਜਾ ਰਹੀਆਂ ਨੇ। ਇਸ ਕਰਕੇ ਧੀਆਂ ਨੂੰ ਸਭ ਤੋਂ ਵੱਧ ਅੱਗੇ ਜਾਣ ਦਾ ਵੱਧ ਦੇਣਾ ਆਪਾਂ ਨੂੰ ਮੌਕਾ ਦੇਣਾ ਚਾਹੀਦਾ। ਪੜ੍ਹਾਈ ਬੇਸ 'ਤੇ ਵੀ ਜਾ ਰਹੀਆਂ ਨੇ, ਖੇਡਾਂ ਬੇਸ 'ਤੇ ਵੀ ਜਾ ਰਹੀਆਂ ਨੇ, ਤਾਂ ਜੋ ਉਹਨਾਂ ਨੂੰ ਸਾਰੇ ਪਾਸੇ ਆਪਾਂ ਨੂੰ ਅੱਗੇ ਦੇਣਾ ਚਾਹੀਦਾ।
ਕੀ ਅਪੀਲ ਕਰੋਗੇ ਬੱਚਿਆਂ ਨੂੰ ਜੋ ਕਿਸ
ਬੱਚਿਆਂ ਨੂੰ ਇਹੀ ਆਪਾਂ ਅਪੀਲ ਕਰ ਰਹੇ ਹਾਂ ਵੀ ਅੱਗੇ ਤੋਂ ਵੱਧ ਕੇ ਆਪਣੇ ਪਿੰਡ ਵਿੱਚ ਤੀਆਂ ਦੇ ਮਾਹੌਲ ਜਿਹੜੇ ਬਣ ਰਹੇ ਨੇ, ਉੱਥੇ ਅੱਗੇ ਆਉਣ, ਤਾਂ ਜੋ ਅਸੀਂ ਅੱਗੇ ਤੋਂ ਥੋੜ੍ਹਾ ਵੱਧ ਪ੍ਰੋਗਰਾਮ ਕਰ ਸਕੀਏ ਅਤੇ ਬੱਚਿਆਂ ਨੂੰ ਮਾਣ ਸਨਮਾਨ ਦੇ ਸਕੀਏ।
ਤੀਆਂ ਦਾ ਤਿਉਹਾਰ ਮਨਾਇਆ ਗਿਆ ਵੱਡੇ ਪੱਧਰ ਤੇ, ਜਿਹੜੀਆਂ ਲੜਕੀਆਂ ਉਹ ਸਹੁਰਿਆਂ ਤੋਂ ਅੱਜ ਪੇਕੇ ਘਰ ਆ ਕੇ ਗਿੱਧਾ ਪਾਇਆ, ਬੋਲੀਆਂ ਪਾਈਆਂ, ਕੀ ਕਹਿਣਾ ਚਾਹੋਗੇ? ਕੀ ਮਕਸਦ ਸੀ ਅੱਜ ਜਿਹੜਾ ਤਿਉਹਾਰ ਮਨਾਉਣ ਦਾ?
ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਕਿ ਧੀਆਂ ਵਿਆਹੀਆਂ ਜਾਂਦੀਆਂ ਨੇ ਆਪਣੇ ਸਹੁਰਿਆਂ ਤੋਂ ਆ ਕੇ ਪੇਕੇ ਘਰ, ਇਸ ਦੇ ਵਿੱਚ ਮਾਪੇ ਆਪਣੀਆਂ ਧੀਆਂ ਲਈ ਸ਼ਿੰਗਾਰ ਦਾ ਸਮਾਨ ਭੇਜਦੇ ਹਨ, ਮਠਿਆਈਆਂ ਭੇਜਦੇ ਹਨ। ਧੀਆਂ ਮਹਿੰਦੀ ਲਾਉਂਦੀਆਂ ਹਨ ਲੜਕੀਆਂ ਅਤੇ ਚੂੜੀਆਂ ਪਾ ਕੇ ਪੀਂਘਾਂ ਝੂਟਦੀਆਂ ਹਨ। ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਇੱਕ ਬਹੁਤ ਹੀ ਸਾਡਾ ਜਿਹਦੇ ਵਿੱਚ ਗਿੱਧਾ ਜਿਹਨੂੰ ਵਿਸ਼ੇਸ਼ ਮਹੱਤਤਾ ਦਿੱਤੀ ਜਾਂਦੀ ਹੈ, ਸਾਡਾ ਪੰਜਾਬ ਦਾ ਲੋਕ ਨਾਚ ਹੈ। ਇਸ ਦੇ ਵਿੱਚ ਧੀਆਂ ਦੀ ਬਹੁਤ ਮਹੱਤਤਾ ਹੈ। ਮੈਂ ਤਾਂ ਇਹ ਚਾਹਾਂਗੀ ਕਿ ਅੱਗੇ ਤੋਂ ਵੀ ਜਿੱਦਾਂ ਕੋਈ ਕੋਰੀਓਗ੍ਰਾਫੀ ਆ, 12 ਜਾਂ 14 ਕੁੜੀਆਂ ਲੈ ਕੇ ਬੋਲੀਆਂ ਪਵਾਈਆਂ ਜਾਣ ਉਹਨਾਂ ਤੋਂ, ਅਤੇ ਉਹਨਾਂ ਨੂੰ ਇਹ ਜਿਹੜਾ ਸਾਡਾ ਲੋਕ ਨਾਚ ਹੈ ਗਿੱਧਾ, ਉਸ ਨੂੰ ਭਰਪੂਰ ਹੋਰ ਵੀ ਮਨੋਰੰਜਨ ਦੇ ਤੌਰ 'ਤੇ ਤਿਆਰ ਕੀਤਾ ਜਾਵੇ। ਇੱਕ ਮੈਂ ਇਹ ਸੁਨੇਹਾ ਦੇਣਾ ਚਾਹਾਂਗੀ ਕਿ ਜਿਸ ਤਰ੍ਹਾਂ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ, ਪੁੱਤਾਂ ਦੇ ਬਰਾਬਰ ਹੀ ਸਮਝਣਾ ਚਾਹੀਦਾ ਹੈ ਅਤੇ ਭਰੂਣ ਹੱਤਿਆ ਨੂੰ ਰੋਕਣਾ ਚਾਹੀਦਾ ਹੈ, ਤਾਂ ਜੋ ਲੜਕੀਆਂ ਦੇ ਵਿੱਚ ਹੋਰ ਵੀ ਉਤਸ਼ਾਹ ਪੈਦਾ ਹੋ ਸਕੇ। ਉਹਨਾਂ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਧੀ ਜੰਮ ਪਈ ਤਾਂ ਪਤਾ ਨਹੀਂ ਕੀ ਹੋ ਗਿਆ। ਕਈ ਮਾਪੇ ਇਸ ਤਰ੍ਹਾਂ ਅਫਸੋਸ ਮਨਾਉਂਦੇ ਹਨ ਵੀ ਸਾਡੇ ਘਰ ਤਾਂ ਧੀ ਨੇ ਜਨਮ ਲੈ ਲਿਆ ਹੈ। ਇਹ ਇਸ ਤਰ੍ਹਾਂ ਦੀਆਂ ਜਦੋਂ ਗਤੀਵਿਧੀਆਂ ਦੇ ਵਿੱਚ ਪੈ ਕੇ ਕਈ ਲੋਕ ਆਪਣੀਆਂ ਧੀਆਂ ਨੂੰ ਭਰੂਣ ਹੱਤਿਆ ਦੇ ਵਿੱਚ ਪਾ ਦਿੰਦੇ ਹਨ ਅਤੇ ਇਸ ਦੇ ਕਾਰਨ ਕਈ ਲੋਕਾਂ ਦੇ ਮਨ ਦੇ ਵਿੱਚ ਭੇਦਭਾਵ ਪੈਦਾ ਹੁੰਦੇ ਹਨ। ਮੈਂ ਤਾਂ ਇਹ ਸੁਨੇਹਾ ਦੇਣਾ ਚਾਹਾਂਗੀ ਕਿ ਆਪਣੀਆਂ ਧੀਆਂ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਦੀਆਂ ਜੋ ਵੀ ਐਕਟੀਵਿਟੀਆਂ ਦੇ ਵਿੱਚ ਪਾਉਣਾ ਚਾਹੀਦਾ ਹੈ ਅਤੇ ਗਿੱਧੇ ਨੂੰ ਜੋ ਤੀਆਂ ਦਾ ਤਿਉਹਾਰ, ਇਸ ਨੂੰ ਵਿਸ਼ੇਸ਼ ਮਹੱਤਤਾ ਦੇਣੀ ਚਾਹੀਦੀ।
ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸਮਾਗਮ ਸੰਬੰਧੀ ਇਤਿਹਾਸਕ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਬਟਾਲਾ ਦੀਆਂ ਸੰਗਤਾਂ ਦੀ ਆਮਦ ਹੋਈ, ਜਿਨ੍ਹਾਂ ਗੁਰੂ ਘਰ ਵਿਖੇ ਨਤਮਸਤਕ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਧਾਰਮਿਕ ਸਮਾਗਮ ਬਾਬਤ ਪੋਸਟਰ ਜਾਰੀ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ।
ਦੀਨ ਦੁਨੀਆ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 578ਵੇਂ ਵਿਆਹ ਪੁਰਬ ਦੇ ਸਬੰਧ ਅੰਦਰ, ਜੋ ਸਮੁੱਚੇ ਸੰਸਾਰ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ, ਇਸ ਵਾਰ ਵੀ ਬਟਾਲਾ ਦੀਆਂ ਗੁਰਸੰਗਤਾਂ ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਸਤ ਕਰਤਾਰੀਆ ਸਾਹਿਬ ਅਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਬੜੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਹਰ ਵਾਰੀ ਵੱਡੇ ਪੱਧਰ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਅੱਜ ਵੀ ਉੱਥੋਂ ਦੇ ਸਤਿਕਾਰਯੋਗ ਮੈਂਬਰ ਸਾਹਿਬ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਨਾਲ ਜਥੇਦਾਰ ਗੁਰਨਾਮ ਸਿੰਘ ਜੀ ਅਤੇ ਇੱਥੋਂ ਦੇ ਲੋਕਲ ਮੈਂਬਰ ਸਾਹਿਬਾਨ ਜਥੇਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ ਅਤੇ ਬੀਬੀ ਗੁਰਪ੍ਰੀਤ ਕੌਰ ਜੀ ਰੂਹੀ, ਉਹਨਾਂ ਨੇ ਇੱਥੇ ਸਾਰਿਆਂ ਦੇ ਨਾਲ ਜੋ ਇੱਕ ਮੀਟਿੰਗ ਕੀਤੀ, ਆਉਣ ਵਾਲੇ ਸਮਾਗਮ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ, ਕਿਵੇਂ ਕਿਵੇਂ ਪ੍ਰਬੰਧ ਕਰਨੇ ਨੇ, ਅਤੇ ਸਰਦਾਰ ਅਵਤਾਰ ਸਿੰਘ ਜੀ ਜੋ ਇੱਥੋਂ ਦੇ ਮੁੱਖ ਪ੍ਰਬੰਧਕ ਨੇ, ਸਾਰਿਆਂ ਨੇ ਇਹ ਕਿਵੇਂ ਇੱਥੋਂ ਨਗਰ ਕੀਰਤਨ ਤੋਰਿਆ ਜਾਣਾ ਅਤੇ ਕਿਵੇਂ ਉੱਥੇ ਰਸਤੇ ਦੇ ਪੜਾਅ ਹੋਣੇ ਨੇ, ਅਤੇ ਇਹ ਵੀ ਪ੍ਰਸ਼ਾਸਨ ਨੂੰ ਵੀ ਅਪੀਲਾਂ ਕੀਤੀਆਂ ਭਾਈ ਜਿੱਥੇ ਜਿੱਥੇ ਯੋਗ ਪ੍ਰਬੰਧ ਕਰਨ ਵਾਲਾ ਉੱਥੇ ਉਹ ਪ੍ਰਬੰਧ ਕੀਤਾ ਜਾਵੇ। ਅਸੀਂ ਮਿਲ ਕੇ ਵੀ ਆਏ ਹਾਂ ਡੀਸੀ ਸਾਹਿਬ ਨੂੰ, ਉਹਨਾਂ ਨੇ ਐਕਸੀਅਨ ਸਾਹਿਬ, ਐਸਡੀਐਮ ਸਾਹਿਬ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਵੀ ਇਹ ਪ੍ਰਬੰਧ ਕੀਤੇ ਜਾਣ, ਪਰ ਫਿਰ ਵੀ ਅਜੇ ਜੇ ਕਿਤੇ ਕੋਈ ਕਮੀ ਪੇਸ਼ੀ ਤੇ ਕੱਢੀ ਜਾਵੇ, ਕਿਉਂਕਿ ਜਿਹੜੀ ਸੜਕ ਹੈ ਐਡੀ ਛੇਤੀ ਬਣ ਨਹੀਂ ਸਕਦੀ, ਪਰ ਉਹਦੇ ਉੱਤੇ ਕੋਈ ਕੇਰੀ ਪਾ ਕੇ, ਕੋਈ ਪੈਚ ਵਰਕ ਕਰਕੇ ਤੇ ਉਹਨੂੰ ਥੋੜ੍ਹਾ ਜਿਹਾ ਤਿਆਰ ਕੀਤਾ ਜਾਵੇ। ਸੋ ਸਾਰੀ ਸੰਗਤ ਨੂੰ ਜਿੱਥੇ 578ਵੇਂ ਪ੍ਰਕਾਸ਼ ਗੁਰਪੁਰਬ ਦੀਆਂ, ਵਿਆਹ ਪੁਰਬ ਦੀਆਂ ਜਿਹੜੀਆਂ ਲੱਖ ਲੱਖ ਵਧਾਈਆਂ ਹੋਣ, ਉੱਥੇ ਸੰਗਤਾਂ ਪ੍ਰਤੀ ਬੇਨਤੀ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ ਹੁੰਮ ਹੁਮਾ ਕੇ ਪਹੁੰਚੀਏ ਅਤੇ ਆਪ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਅਸੀਂ ਇਸ ਧਰਤੀ ਦੇ ਬੇਰ ਸਾਹਿਬ ਦੀ ਧਰਤੀ ਤੇ ਆਏ ਹਾਂ ਸੱਦਾ ਪੱਤਰ ਦੇਣ ਗੁਰੂ ਨਾਨਕ ਦੇਵ ਜੀ ਦੇ ਵਿਆਹ 'ਤੇ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਗ ਲਾਏ ਨੇ ਇਸ ਧਰਤੀ ਨੂੰ ਤੇ ਬਟਾਲੇ ਦੀ ਧਰਤੀ ਨੂੰ ਵੀ ਭਾਗ ਲਾਏ ਨੇ। ਜਿਹੜਾ ਆਨੰਦ ਕਾਰਜ ਹੁੰਦਾ ਉਹ ਗੁਰਦੁਆਰਾ ਡੇਰਾ ਸਾਹਿਬ ਜਿੱਥੇ ਆਨੰਦ ਕਾਰਜ ਹੋਇਆ ਬਟਾਲੇ, ਜਿਹੜੀ ਕੰਧ ਆ ਉਹ ਗੁਰਦੁਆਰਾ ਕੰਧ ਸਾਹਿਬ ਆ। ਮੈਂ ਕਹਿੰਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਸੀਂ ਚੜ੍ਹਦੀ ਕਲਾ ਬਖਸ਼ਿਓ, ਇਸ ਸੰਗਤ ਨੂੰ ਇੱਜ਼ਤ ਮਾਣ ਤੇ ਸਤਿਕਾਰ ਬਖਸ਼ਣਾ, ਤੰਦਰੁਸਤੀ ਬਖਸ਼ਣੀ। ਕੋਈ ਧੀ ਮੰਗਦਾ, ਕੋਈ ਪੁੱਤ ਮੰਗਦਾ, ਇੱਥੋਂ ਆ ਕੇ ਕੋਈ ਕਾਰੋਬਾਰ ਮੰਗਦਾ, ਕੋਈ ਤੰਦਰੁਸਤੀ ਮੰਗਦਾ, ਇਹ ਸਭ ਦੀ ਮਹਾਰਾਜ ਤੰਦਰੁਸਤੀ ਬਖਸ਼ਿਓ। ਇਹ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਭਾਗ ਲਗੇ ਬਟਾਲੇ ਦੀ ਧਰਤੀ ਨੂੰ, ਲੱਖਾਂ ਦੀ ਤਾਦਾਦ ਦੁਨੀਆ ਜਦੋਂ ਬਾਬਾ ਜੀ ਦਾ ਵਿਆਹ ਹੋਣਾ 30 ਤਰੀਕ ਨੂੰ, ਇਹ ਉੱਥੇ ਸੰਭਾਲੀ ਨਹੀਂ ਜਾਂਦੀ, ਇੰਨੀ ਦੁਨੀਆ ਆਉਂਦੀ ਏ, ਪਰ ਕਿਸੇ ਚੀਜ਼ ਦੀ ਉੱਥੇ ਘਾਟ ਨਹੀਂ ਆਉਂਦੀ। ਪ੍ਰਸ਼ਾਦਾ ਪਾਣੀ, ਜਲੇਬੀਆਂ, ਮਠਿਆਈ, ਚਾਹ ਪਕੌੜੇ ਦਾ, ਬਾਕੀ ਲੰਗਰ ਪ੍ਰਸ਼ਾਦੇ ਪਾਣੀ ਦਾ ਕੋਈ ਮਤਲਬ ਕਿਸੇ ਚੀਜ਼ ਦੀ ਘਾਟ ਨਹੀਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਉੱਥੇ। ਪਰ ਅਰਦਾਸ ਬੇਨਤੀ ਕਰਦੇ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਕੋਈ ਕੋਈ ਚੀਜ਼ ਮੰਗ ਕੇ ਆਪਣੇ ਦਿਲੋਂ ਪੁੱਕ ਨੂੰ ਆਉਂਦਾ, ਉਹਦੀਆਂ ਝੋਲੀਆਂ ਭਰ ਕੇ ਸਤਿਗੁਰੂ ਜੀ ਭੇਜਿਓ। ਇਹ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਚੜ੍ਹਦੀ ਕਲਾ ਬਖਸ਼ੋ। ਮੈਂ ਇੱਥੋਂ ਦੇ ਮੈਨੇਜਰ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਨੂੰ ਅੱਜ ਨਾਲ ਅਸੀਂ ਸੱਦਾ ਪੱਤਰ ਦੇਣ ਆਏ ਹਾਂ। ਤੁਸੀਂ ਬੜੇ ਕਰਮਾਂ ਭਾਗਾਂ ਵਾਲੇ ਹੋ ਜਿਹੜੇ ਚੇਅਰ ਤੇ ਬੈਠੇ ਹੋ ਤੇ ਸਾਡੇ ਸੱਦੇ ਨੂੰ ਕਬੂਲ ਕਰਿਓ, ਪਰ ਟਾਈਮ ਸਿਰ ਆਉਣ ਦੀ ਕੋਸ਼ਿਸ਼ ਕਰਿਓ, ਕਿਉਂ ਜਿਹੜਾ ਕਿ ਲੋਕੀ ਖਰਾਬ ਹੁੰਦੇ ਨੇ, ਬਹੁਤ ਜ਼ਿਆਦਾ ਸਾਨੂੰ ਇਸ ਚੀਜ਼ ਦਾ ਉਲਾਂਭਾ ਦਿੰਦੇ ਨੇ। ਅਸੀਂ ਪ੍ਰਸ਼ਾਸਨ ਵੀ ਸਾਨੂੰ ਪੈਂਦਾ, ਲੋਕੀ ਵੀ ਪੈਂਦੇ ਨੇ ਸਾਨੂੰ। ਦੋਵੇਂ ਮੈਂਬਰ ਬੈਠੇ, ਗੋਰਾ ਜੀ ਬੈਠਾ, ਮੈਂ ਵੀ ਬੈਠਾ, ਪਰ ਅਸੀਂ ਲੋਕਾਂ ਦੀਆਂ ਗੱਲਾਂ ਸਹਿਣ ਜੋਗੇ ਨਹੀਂ ਹੋਣਾ ਹੈਗੀ। ਇਸੇ ਕਰਕੇ ਬੇਨਤੀ ਕੀਤੀ ਗਾਂਹ ਵਾਸਤੇ ਆਪਾਂ ਟਾਈਮ ਬਦਲਣਾ, ਉਹ ਟਾਈਮ ਦੀ ਸਾਡੀ ਬੇਨਤੀ ਹੈ ਤੁਹਾਡੇ ਅੱਗੇ, ਇੱਥੋਂ ਦੀ ਸੰਗਤ ਨੂੰ, ਕਮੇਟੀਆਂ ਨੂੰ ਕਹੋ ਭਈ ਆਹ ਗੱਲ ਉਹਨਾਂ ਦੀ ਮਤਲਬ ਹੈਗੀ ਆਪਣੀ ਡਿਮਾਂਡ ਇਹ ਪੂਰੀ ਕਰਿਓ। ਬਹੁਤਾ ਕੁਝ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨੀ ਸੁਲਤਾਨਪੁਰ ਲੋਧੀ ਵਿੱਚ ਹੜ੍ਹਾਂ ਕਾਰਨ ਹੋਏ ਲੋਕਾਂ ਦੇ ਨੁਕਸਾਨ ਬਾਬਤ ਜਾਣਕਾਰੀ ਹਾਸਲ ਕਰਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਦੇ ਲਈ ਪ੍ਰਭਾਵਿਤ ਖੇਤਰਾਂ ਦਾ ਵਿਸ਼ੇਸ਼ ਦੌਰਾ ਕੀਤਾ ਗਿਆ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਰ ਤਰ੍ਹਾਂ ਦੇ ਨੁਕਸਾਨ ਲਈ ਢੁਕਵਾਂ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ। ਦੂਜੇ ਪਾਸੇ ਸੀਐਮ ਦੀ ਆਮਦ ਤੋਂ ਬਾਅਦ ਸੁਲਤਾਨਪੁਰ ਲੋਧੀ ਅੰਦਰ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ।
ਕੁਲਦੀਪ ਸਿੰਘ ਹੈ ਜੀ, ਪਿੰਡ ਸਾਂਗਰਾ, ਕਿਸਾਨ ਆਗੂ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਕੀ ਹਾਲਾਤ ਨੇ ਇਸ ਵੇਲੇ?
ਹੜ੍ਹ ਹਾਲਾਤ ਵੇਖੋ ਜੀ, ਹਾਲਾਤ ਨਾ ਸਾਡੇ 11 ਤਰੀਕ ਤੋਂ ਲੈ ਕੇ ਬਦਤਰ ਹੋਏ ਪਏ ਆ, ਪਰ ਸਾਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਸੀ ਇੱਕ ਦੋ ਦਿਨ ਪਹਿਲਾਂ, ਉਹ ਵੀ ਅੱਧਾ ਪੌਣਾ ਫੁੱਟ ਪਾਣੀ ਘਟਿਆ ਸੀ। ਪਰ ਕੱਲ੍ਹ ਦਾ ਪਾਣੀ ਕੱਲ੍ਹ ਰੁਕ ਗਿਆ ਸੀ, ਸੀਐਮ ਸਾਹਿਬ ਨੇ ਆਉਣਾ ਸੀ ਤੇ ਸੀਐਮ ਸਾਹਿਬ ਜਦੋਂ ਇੱਥੋਂ ਪੁਲ ਤੋਂ ਹੋ ਕੇ ਮੁੜ ਗਏ ਆ, ਉਦੋਂ ਬਾਅਦ ਪਾਣੀ ਅੱਜ ਫੇਰ ਵੱਧ ਗਿਆ ਜੀ। ਇਹ ਨਹੀਂ ਸਾਨੂੰ ਸਮਝ ਆਈ ਵੀ ਪਾਣੀ ਕਿਉਂ ਵਧਿਆ ਜੀ।
ਜਿੱਦਾਂ ਹੁਣ ਹੋਰ ਵੀ ਖਤਰਾ ਪੈਦਾ ਹੋ ਰਿਹਾ ਹੈ ਪਾਣੀ ਵਧਣ
ਹਾਂ ਬਿਲਕੁਲ ਬਿਲਕੁਲ, ਪਾਣੀ ਕਿਉਂਕਿ ਉੱਤੋਂ ਬੱਦਲ ਆ ਗਿਆ ਜੀ, ਬਾਰਿਸ਼ ਵੀ ਜੇ ਹੋ ਗਈ ਤੇ ਜਿਹੜਾ ਸਾਡਾ ਦਰਿਆ ਦਾ ਲੈਵਲ ਵੀ ਵੱਧ ਗਿਆ, ਤੇ ਫਿਰ ਸਾਨੂੰ ਅੱਗੇ ਹੀ ਜਿਹੜੇ ਲੋਕਾਂ ਦੇ ਹਾਲਾਤ ਆ, ਕਈ ਲੋਕ ਆਪਣੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਤੇ ਜੇ ਉੱਥੇ ਬਰਸਾਤ ਵੀ ਹੁੰਦੀ ਆ, ਦਰਿਆ ਦਾ ਲੈਵਲ ਵੀ ਵਧੀ ਜਾਂਦਾ, ਤੇ ਫਸਲ ਤਾਂ ਪਹਿਲਾਂ ਸਾਡੀ ਬਰਬਾਦ ਹੋ ਗਈ ਆ, ਹੁਣ ਘਰਾਂ ਨੂੰ ਵੀ ਖਤਰਾ ਜੀ।
ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਮਦਦ ਲਈ ਅੱਗੇ ਆ ਰਹੀਆਂ, ਕਿਵੇਂ ਦੇਖਦੇ ਹੋ?
ਵੇਖੋ, ਸਮਾਜ ਸੇਵੀ ਸੰਸਥਾਵਾਂ ਤੇ ਜਿਹੜੇ ਪਿੰਡਾਂ ਦੇ ਵਿੱਚ ਦਰਦੀ ਲੋਕ ਬੈਠੇ ਆ, ਜੇ ਕਈ ਇਹ ਇੱਦਾਂ ਦੇ ਇਨਸਾਨ ਵੀ ਹੈਗੇ ਆ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਪਹਿਲਾਂ ਵੀ ਘੱਗਰ ਜਾਂ ਰਾਵੀ ਜਾਂ ਹੜ੍ਹ ਆਉਂਦਾ, ਜਿਹੜੇ ਐਤਕੀ ਬਚੇ ਆ ਉਹ ਸਾਡੀ ਮਦਦ ਤੇ ਆ ਰਹੇ। ਉਹ ਇੱਥੇ ਆ ਕੇ ਜੋ ਵੀ ਉਹਨਾਂ ਕੋਲ ਤਿਲ ਫੁੱਲ ਹੈਗਾ ਸਾਨੂੰ ਲਿਆ ਕੇ ਇੱਥੇ ਸੰਗਤਾਂ ਨੂੰ ਵੰਡ ਰਹੇ ਆ। ਪਰ ਅਸੀਂ ਨਾ ਬਹੁਤ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਵੀ ਕਰ ਚੁੱਕੇ ਆ, ਉਹਨਾਂ ਵੀਰਾਂ ਨੂੰ ਵੀ ਜਿਹੜੇ ਅੱਜ ਵੀ ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਜੇ ਥੋੜ੍ਹਾ ਜਿਹਾ ਹਫ਼ਤਾ 10 ਦਿਨ ਤੁਸੀਂ ਰੁਕ ਜਾਓ, ਕਿਉਂਕਿ ਸਾਡੇ ਕੋਲੇ ਜਦੋਂ ਸਾਡੀ ਜ਼ਮੀਨ ਪੱਧਰੀ ਕਰਨੀ ਹੁੰਦੀ ਆ ਜਾਂ ਅਸੀਂ ਬੰਨ੍ਹ ਬਣਾਉਣੇ ਹੁੰਦੇ ਆ, ਉਦੋਂ ਸਾਨੂੰ ਜ਼ਰੂਰਤ ਹੁੰਦੀ ਆ ਡੀਜ਼ਲ ਦੀ, ਉਦੋਂ ਸਾਨੂੰ ਜ਼ਰੂਰਤ ਹੁੰਦੀ ਆ ਮਿੱਟੀ ਦੀ।
ਤੇ ਉਸ ਸਮੇਂ ਸਾਡੇ ਕੋਲੇ ਉਹ ਸੰਸਥਾਵਾਂ ਨਹੀਂ ਪਹੁੰਚਦੀਆਂ। ਉਸ ਸਮੇਂ ਸਾਡੇ ਕੋਲੇ ਰਹਿ ਜਾਂਦੀ ਆ ਖਾਲਸਾ ਏਡ, ਰਾਣਾ ਇੰਦਰ ਪ੍ਰਤਾਪ ਰਹਿ ਜਾਂਦਾ ਵਾ, ਬਾਬੇ ਸਰਹਾਲੀ ਵਾਲੇ ਰਹਿ ਜਾਂਦੇ ਆ। ਤੇ ਅਸੀਂ ਉਦੋਂ ਉਹਨਾਂ ਨੂੰ ਕਹਿੰਦੇ ਆ ਵੀ ਜੇ ਅਸੀਂ ਇਹਨਾਂ ਸੰਸਥਾਵਾਂ ਤੇ ਵੀ ਇੰਨਾ ਭਾਰ ਪੈਂਦਾ ਵਾ, ਚਲੋ ਇਹਨਾਂ ਨੂੰ ਵੀ ਲੋਕ ਫੰਡ ਦਿੰਦੇ ਆ, ਪਰ ਅਸੀਂ ਕਹਿੰਦੇ ਆ ਵੀ ਉਦੋਂ ਵੀ ਇਹ ਸੰਸਥਾਵਾਂ ਸਾਡੇ ਜਿਹੜੇ ਭਰਾ ਸਾਡੇ ਆ ਉਹ ਮਦਦ ਕਰਨ ਜਦੋਂ ਸਾਨੂੰ ਲੋੜ ਪੈਣੀ ਆ, ਜਾਂ ਅਸੀਂ ਅੱਗੇ ਕਿਸਾਨਾਂ ਨੇ ਅੱਗੇ ਫਸਲ ਬੀਜਣੀ। ਜਦੋਂ ਅਸੀਂ ਫਸਲ ਬੀਜਣੀ ਆ ਉਦੋਂ ਸਾਨੂੰ DAP ਦੀ ਲੋੜ ਪੈਣੀ ਆ ਤੇ ਬੀਜ ਦੀ ਲੋੜ ਪੈਣੀ ਆ। ਤੇ ਉਦੋਂ ਜੇ ਕੋਈ ਸਾਡੀ ਮਦਦ ਕਰ ਸਕਦਾ ਭਰਾ, ਜਿੰਨੀ ਵੀ ਕਰ ਸਕਦਾ, ਜ਼ਰੂਰੀ ਨਹੀਂ ਵੀ ਸਾਰੇ ਏਰੀਏ ਨੂੰ ਉਹਨੇ ਇਕੱਲੇ ਨੇ ਦੇਣਾ, ਉਹ ਉਦੋਂ ਹੀ ਲਿਸਟ ਲੈ ਕੇ ਤੇ ਉਹਨਾਂ ਲੋਕਾਂ ਨੂੰ ਪ੍ਰਤੀ ਕਿੱਲਾ ਜਿਹੜਾ ਇੱਕ ਬੋਰਾ DAP ਦਾ ਤੇ ਇੱਕ ਬੋਰਾ ਬੀਜ ਦਾ ਦੇ ਦੇਣ, ਤੇ ਆਉਣ ਵਾਲੀ ਫਸਲ ਜਿਹੜੀ ਆ ਉਹ ਰਾਹਤ ਭਰੀ ਜਿਹੜੀ ਹੋ ਜੂਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।